ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ ਤੁਹਾਡੇ ਵਾਸਤੇ ਟੋਟਲ ਨੌਂ ਐਨੀਮਲ ਲੈ ਕੇ ਆਏ ਜੀ। ਦੋ ਉਹਦੇ ਚੋਂ ਸੂਏ ਸਵਾਏ ਨਗ ਆ ਤੇ ਸੱਤ ਗੱਭਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਰਾੜ, ਕੀ ਹਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ ਠੀਕ ਠਾਕ ਜੀ?
ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ ਜੀ।
ਕੰਮ ਚੰਗਾ ਚੱਲੀ ਜਾਂਦਾ ਜੀ?
ਕਿਰਪਾ ਬਾਬੇ ਨਾਨਕ ਦੀ, ਬਹੁਤ ਵਧੀਆ ਜੀ।
ਠੀਕ ਹੈ ਜੀ। ਨਾਮ ਤੇ ਪ੍ਰੋਪਰ ਪੂਰਾ ਐਡਰੈਸ ਦੱਸ ਦਿਓ ਜੀ।
ਨਾਮ ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇਵਾਲਾ ਜੀ। ਜੀਰੇ ਤੋਂ ਪੰਜ ਕਿਲੋਮੀਟਰ ਆਪਣਾ ਪਿੰਡ ਹੈ ਜੀ ਤੇ ਮੋਗੇ ਤੋਂ ਵੀਹ ਕਿਲੋਮੀਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਬਾਈ।
ਕਈ ਵਾਰ ਮੰਨ ਲਓ ਦੂਰੋਂ ਬਾਈ ਫੋਨ ਲਾਉਂਦਾ, ਕੋਈ ਨਾ ਕੋਈ ਸਰੋਤੇ ਫੋਨ ਲਾਉਂਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ।
ਹਾਂਜੀ,
ਸਾਰੀ ਵੀਡੀਓ ਵੇਖਿਆ ਕਰੋ, ਸਾਰਾ ਐਡਰੈਸ ਦਿੱਤਾ ਹੁੰਦਾ ਵਿੱਚ।
ਠੀਕ ਹੈ ਜੀ।
ਹਾਂਜੀ
ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਜੀ। ਸੂਆ ਕਿੰਨਵਾਂ ਜੀ?
ਬਰਾੜ, ਦੂਜਾ ਸੂਆ, ਰਾਤ ਹੀ ਵੈੜ ਸੂਈ ਆ।
ਠੀਕ ਹੈ ਜੀ।
ਜੇਰ ਜੂਰ ਪ੍ਰੋਪਰ ਪਈ ਆ, ਸਵੇਰੇ ਕੋਈ ਤਿੰਨ ਕਿਲੋ ਬੋਲਾ ਕੱਢਿਆ, ਬੱਚਾ ਮਗਰ ਆ।
ਠੀਕ ਹੈ ਜੀ। ਥਣਾ ਦੀ ਠੀਕ ਹੈ ਜੀ।
ਚਵਾਪ ਸਮਾ ਦੀ ਪੂਰੀ ਨਿੱਗਰ ਆ, ਬਹੁਤ ਵਧੀਆ ਠੰਡੀ ਸੀ ਆ, ਬਿਲਕੁਲ ਡਨ ਆ ਜੀ।
ਥਣਾ ਦੀ ਡੰਨ ਜਮੇ ਤੋਰ।
ਕੱਦ ਛੋਟਾ, ਕੱਦ ਨਹੀਂ ਬਾਹਲਾ ਵੱਡਾ, ਵੀਡੀਓ 'ਚ ਚੰਗੀ ਤਰ੍ਹਾਂ ਵਿਖਾ ਦਿਆ ਜੇ। ਕਈ ਵਾਰ ਦੂਰੋਂ ਆਉਣਾ ਹੁੰਦਾ ਜਾਂ ਦੂਰ ਮੰਗਾਉਣੀ ਹੁੰਦੀ ਆ, ਫਿਰ ਅਗਲਾ ਘਰੇ ਗਿਆ ਮੰਨ ਲਓ ਮਨ ਨੂੰ ਤਲਖੀ ਆਉਂਦੀ ਵੀ ਯਾਰ ਵੀਡੀਓ 'ਚ ਵੱਡੀ ਲੱਗਦੀ ਸੀ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਬੇਨਤੀ ਆ ਵੀ ਜਿਹੋ ਜਿਹੇ ਪਸ਼ੂ ਵੀਡੀਓ 'ਚ ਹੋਣ, ਉਦਾਂ ਦੇ ਹੀ ਘਰੇ ਗਿਆ ਹੋਣ।
ਸਹੀ ਗੱਲ ਹੈ ਜੀ।
ਆ ਜ਼ੂਮ ਕਰਕੇ ਵੀਡੀਓ ਕੋਈ ਨਹੀਂ ਬਣਾਉਣੀ।
ਨਹੀਂ, ਜ਼ੂਮ ਕਰਕੇ ਆਪਾਂ ਬਣਾਉਂਦੇ ਨਹੀਂ ਜੀ। ਪਹਿਲਾਂ ਹੀ ਦੱਸ ਦਿੰਨੇ ਆ, ਹਾਈਟ ਨਾਰਮਲ ਆ ਜੀ, ਬਾਕੀ ਰੰਗ ਰੂਪ ਦੀ ਚੰਗੀ ਆ। ਕੱਲ ਦੀ ਸੂਈ ਆ ਜੀ, ਬੱਚਾ ਮਗਰ ਵੱਛਾ ਜੀ।
ਹਾਂ, ਕੱਲ ਦੀ ਸੂਈ ਆ।
ਤਿੰਨ ਸਾਢੇ ਤਿੰਨ ਕਿਲੋ ਬੋਲਾ ਬਾਈ ਦੱਸਦਾ ਆਪਣਾ ਕੱਢਿਆ ਹੋਇਆ। ਥਣਾ ਦੀ ਡੰਨ ਆ, ਬੇਫਿਕਰ ਹੋ ਜੋ, ਚਵਾ ਦੀ ਇੱਕ ਨੰਬਰ ਆ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਪਹਿਲਾਂ ਹੀ ਦੱਸ ਦਿੰਨੇ ਆ ਬਾਈ, ਹਾਈਟ ਨਾਰਮਲ ਆ, ਦੁੱਧ ਤੁਹਾਡੀ ਸੇਵਾ ਦਾ ਜੀ। ਥਣਾ ਦੇ ਸਾਈਜ਼ ਨੇੜੇ ਤੋਂ ਚੈੱਕ ਕਰਾ ਦਿੰਨੇ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ ਜੀ, ਕੱਲਾ ਕੱਲਾ ਨਿਖੜਵਾ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਬੱਤੀ ਹਜ਼ਾਰ ਰੁਪਏ ਜੀ, ਮਾਨਤਾਨ ਕਰਾਂਗੇ ਬਰਾੜ।
ਹੋ ਜੂ ਲੈਸ ਜੀ? ਠੀਕ ਹੈ ਜੀ। ਬੱਤੀ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਦੋ ਨੰਬਰ ਜੀ, ਇਹਦੀ ਕੀ ਡਿਟੇਲ ਹੈ ਜੀ?
ਦੋ ਨੰਬਰ ਦੇ ਵੀ ਬਾਰਾਂ ਪੰਦਰਾਂ ਦਿਨ ਬਾਕੀ ਆ, ਦੂਜੇ ਸੂਏ ਸੂੰਦੀ ਹੈ ਜੀ।
ਸਮਾਂ ਲੈ ਜੂਗੀ ਹਜੇ ਜੀ।
ਹਾਂ, ਸਮਾਂ ਲੈ ਜੂਗੀ, ਬਾਰਾਂ ਪੰਦਰਾਂ ਦਿਨ ਲੈ ਜੂਗੀ ਜੀ।
ਠੀਕ। ਇਹ ਜਿਹੜੇ ਆਪਣੇ ਗੱਭਣ ਪਸ਼ੂ ਹੋਣਗੇ ਉਹਨਾਂ ਦੀ ਵੀ ਥਣਾਂ ਦੀ ਗਾਰੰਟੀ ਹੋ ਜੀ?
ਬਰਾੜ, ਕੋਈ ਵੀ ਪਸ਼ੂ ਆਪਣੇ ਘਰੇ ਖੜਾ, ਹਰ ਇੱਕ ਪਸ਼ੂ ਦੀ ਥਣਾਂ ਦੀ ਫੁੱਲ ਗਰੰਟੀ ਆ।
ਠੀਕ ਠੀਕ ਹੈ ਜੀ।
ਦੁੱਧ ਤੁਸੀਂ ਆਪਦੀ ਸੇਵਾ ਦਾ ਲੈਣਾ, ਦੁੱਧ ਦੀ ਕੋਈ ਕਿਸੇ ਹੁਣ ਮੰਨ ਲਓ ਕਈ ਵੀਰ ਪੁੱਛ ਲੈਂਦੇ ਬਾਈ ਕਿੰਨਾ ਕੁ ਦੇ ਦੂਗੀ, ਤੁਸੀਂ ਆਪ ਜੱਜਮੈਂਟ ਲਾਉਣੀ ਵੀ ਕਿੰਨਾ ਦੇ ਜੂਗੀ।
ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਆਪਣੇ ਸਾਰੇ ਪਸ਼ੂ ਮੁੱਲ ਦੇ ਆ, ਘਰ ਦਾ ਪਸ਼ੂ ਕੋਈ ਨਹੀਂ ਹੈਗਾ ਜੀ।
ਠੀਕ ਹੈ ਬਾਈ, ਇਹਨੂੰ ਵੀ ਤੋੜ ਕੇ ਦਿਖਾ ਦਿਓ ਜੀ।
ਹਾਂਜੀ
ਸੂਆ ਦੂਜਾ ਜੀ, ਜਿਹੜੇ ਦਿਨ ਹੁੰਦੇ ਆ ਜੀ, ਡਾਕਟਰ ਸਾਹਿਬ ਕਹਿੰਦੇ ਬਈ ਬਾਰਾਂ ਤੋਂ ਪੰਦਰਾਂ ਲੈ ਜੂ, ਦੋ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਤੇ ਪਹਿਲਾਂ ਸੂ ਸਕਦਾ, ਡੇਟ ਲਿਖੀ ਨਹੀਂ ਹੁੰਦੀ ਆ।
ਦੋ ਘੱਟ ਵੀ ਜਾ ਸਕਦੇ ਬਿਲਕੁਲ, ਕੋਈ ਦਿਨ ਡੇਟ ਲਿਖੀ ਨਹੀਂ ਹੁੰਦੀ ਜੀ।
ਜੇ ਪਸ਼ੂ ਸੌਖਾ ਤਾਂ ਬਈ ਚਾਰ ਦਿਨ ਲੈ ਵੀ ਜਾਂਦਾ। ਤੇ ਆਕਾ ਮਾੜੀ ਜੀ ਆ ਜੀ, ਫੋਟ ਜੀ ਆ, ਚੈੱਕ ਕਰਾ ਦਿੰਨੇ ਆ।
ਚੱਲਦੀ ਨਹੀਂ ਜੀ ਇਹ।
ਠੀਕ ਆ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਕੱਚੀ ਜ਼ਰੂਰ ਆ, ਬਾਕੀ ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਵਜਨ ਵੀ ਚੰਗਾ। ਦੁੱਧ ਦਾ ਅੰਦਾਜ਼ਾ ਤੁਸੀਂ ਆਪ ਲਾ ਲਿਓ ਜੀ ਕਿੰਨਾ ਚੋਣਾ ਜੀ, ਕਿਉਂਕਿ ਵੀਰੇ ਪੰਦਰਾਂ ਦਿਨ ਪਏ ਆ, ਪੰਦਰਾਂ ਦਿਨ ਸੇਵਾ ਫੁੱਲ ਹੋ ਗਈ ਤਾਂ ਦੁੱਧ ਜਿੰਨਾ ਮਰਜ਼ੀ ਚੋ ਲਿਓ, ਇੱਕ ਰੁੱਤ ਅੱਗੇ ਚੰਗੀ ਆ ਜਾਣੀ ਆ ਜੀ। ਬਾਲਟਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲਟਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਤੇ ਇੱਕ ਵੀਰੇ ਹਾਈਟ ਦਾ ਅੰਦਾਜ਼ਾ ਜਿਹੜਾ ਬਾਈ ਤੋਰ ਰਿਹਾ ਜੀ, ਲਗਭਗ ਪੌਣੇ ਕਿ ਛੇ ਫੁੱਟ ਹੋਊ ਜੀ ਹਾਈਟ ਹੈ ਬਾਈ, ਤੇ ਅੰਦਾਜ਼ਾ ਉਹ ਹਿਸਾਬ ਨਾਲ ਲਾ ਲਿਓ ਬਈ ਕਿੱਡੇ ਪਸ਼ੂ ਦੀ ਹਾਈਟ ਆ ਜੀ।
ਬਿਲਕੁਲ ਜੀ ਹੋਊਗਾ ਜੀ।
ਤੇ ਦੋ ਨੰਬਰ ਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਦੋ ਨੰਬਰ ਦੀ ਡਿਮਾਂਡ ਬਰਾੜ ਤੇਤੀ ਹਜ਼ਾਰ ਰੁਪਈਆ, ਮਾਨਤਾਨ ਕਰਾਂਗੇ ਜ਼ਰੂਰ ਜੀ।
ਹੋ ਜੂ ਲੈਸ ਜੀ, ਜੋੜਾ ਲੈ ਜੇ ਜੀ ਕੋਈ ਵੀਰ,
ਸਭ ਤੋਂ ਪਹਿਲਾਂ ਤਾਂ ਬੇਨਤੀ ਬਰਾੜ, ਜਾਇਜ਼ ਹੀ ਆ ਰੇਟ ਸਾਰਿਆਂ ਦੇ।
ਫੈਕਸ ਹੀ ਹੈ,
ਹਾਂ, ਇਹ ਨਹੀਂ ਗਾ ਵੀ ਜੇ ਇੱਕ ਦਾ ਦੋ ਦਾ ਵੱਧ ਮਾਣ ਹੋ ਜਾਊਗਾ, ਨਹੀਂ, ਮੰਨ ਲਓ ਮਾਣ ਤਾਂ ਨਹੀਂ ਹੋਣਾ ਜੀ ਖੁਸ਼ੀ ਨਾਲ।
ਮਾਣ ਖੁਸ਼ੀ ਨਾਮੇ ਹੋ ਜਾਊਗਾ, ਤੇ ਕੋਈ ਬਾਹਲਾ ਹੈ ਨਹੀਂਗਾ, ਬਾਹਲਾ ਓਲਾ ਹੈ ਨਹੀਂ।
ਹਾਂ, ਬਾਹਲਾ ਫਰਕ ਰੱਖ ਕੇ ਨਹੀਂ, ਜੇ ਆਪਾਂ ਆਖੀਏ ਵੀ ਪੰਜ ਪੰਜ ਹਜ਼ਾਰ ਰੁਪਈਆ ਫਰਕ ਰੱਖ ਕੇ ਉਹ ਮੁੱਲ ਨਹੀਂ ਕਰਦੇ।
ਠੀਕ ਠੀਕ ਹੈ ਜੀ।
ਹਾਂਜੀ।
ਅੱਗੇ ਜੀ ਤਿੰਨ ਨੰਬਰ,
ਤਿੰਨ ਨੰਬਰ ਦੂਜੇ ਸੂਏ ਸੂਣ ਵਾਲੀ ਵੀ ਵੈੜ ਜੀ, ਇਹ ਵੀ ਕੋਈ ਦਸ ਬਾਰਾਂ ਦਿਨ ਲੈਂਦੀ ਹੈ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ? ਦਸ ਤੋਂ ਬਾਰਾਂ ਦਿਨ ਲੈ ਜੂ, ਤੋਰ ਕੇ ਦਿਖਾ ਦਿਓ ਜੀ।
ਕੱਢ ਬੱਚੀ ਪਤਾ।
ਇਹ ਵੀ ਸਮਾਂ ਜ਼ਰੂਰ ਲੈਂਦੀ ਆ ਜੀ, ਦਸ ਤੋਂ ਬਾਰਾਂ ਦਿਨ ਲੈਂਦੀ ਆ। ਫੇਸ ਕੁਆਲਿਟੀ ਸੋਹਣੀ ਹੈ ਜੀ, ਬਾਕੀ ਚੈੱਕ ਕਰ ਸਕਦੇ ਹੋ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਰਾਂ ਤੋਂ ਪੰਦਰਾਂ ਦਿਨ, ਸੌਰੀ ਦਸ ਤੋਂ ਬਾਰਾਂ ਦਿਨ ਲੈ ਜੂਗੀ ਜੀ। ਦਸਾਂ ਬਾਰਾਂ ਦਿਨਾਂ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੂਗੀ। ਥਣਾਂ ਦੀ ਡਨ ਹੋਊਗੀ, ਠੰਡੀ ਸੀਲ ਪੂਰੀ ਆ, ਫੇਸ ਕੁਆਲਿਟੀ ਸੋਹਣੀ ਆ, ਇਕੱਲੀ ਕੱਚੀ ਕੱਚੀ ਆ ਜੀ। ਅੱਜ ਤੁਹਾਨੂੰ ਭਾਅ ਚ ਬਣ ਜਾਣੀ ਆ, ਤੇ ਜਿੱਦੇ ਕਰਮ ਵਾਲੀ ਜਮਾ ਤਿਆਰ ਹੋ ਗਈ ਉਹਦੇ ਦੀ ਡਿਮਾਂਡ ਹੋਰ ਹੋਊ। ਅੱਜ ਦੀ ਡਾਕਟਰ ਸਾਹਿਬ ਇਹਦੀ ਡਿਮਾਂਡ ਜੀ?
ਅੱਜ ਦੀ ਡਿਮਾਂਡ ਪੈਂਤੀ ਹਜ਼ਾਰ ਰੁਪਈਆ ਜੀ, ਛੋਟੇ ਵੀ।
ਛੋਟੇ ਛੋਟੇ ਭਾਈ ਅੱਜ ਸਾਰੇ। ਠੀਕ ਹੈ ਜੀ, ਲਓ ਜੀ ਅੱਜ ਤਾਂ ਆਫਰ ਹੀ ਆ।
ਹਾਂਜੀ।
ਅੱਜ ਦੀ ਡਿਮਾਂਡ ਪੈਂਤੀ ਹਜ਼ਾਰ ਰੁਪਇਆ ਇਹ ਅੱਜ ਦੀ ਆ, ਜਿੱਦੇ ਸੂਪੀ ਜਾਂ ਤਿਆਰ ਹੋਊਗੀ ਜਮਾ ਫੁੱਲ ਤੇ ਉਹਦੇ ਵੀਰੇ ਡਿਮਾਂਡ ਨਹੀਂ ਹੋਣੀਗੀ। ਤੇ ਅੱਗੇ ਆ ਗਿਆ ਚਾਰ ਨੰਬਰ ਜੀ ਆ,
ਚਾਰ ਨੰਬਰ ਬਰਾੜ ਪੱਚੀ ਦਿਨ ਪਏ ਆ ਬੈੜ ਦੇ ਡੇਟ ਮੁਤਾਬਕ, ਸੂਆ ਦੂਜਾ ਜੀ।
ਡੇਟ ਮੁਤਾਬਕ ਹਜੇ। ਸੂਆ ਕਿੰਨਵਾਂ ਜੀ? ਸੂਆ ਦੂਜਾ, ਡੇਟ ਮੁਤਾਬਕ ਪਏ ਆ ਜੀ ਪੱਚੀ ਦਿਨ,
ਹਾਂਜੀ,
ਮਹੀਨਾ ਹੀ ਮੰਨ ਕੇ ਆਉਣ ਜੀ।
ਮਹੀਨਾ ਹੀ ਮੰਨ ਗਿਆ ਜੀ।
ਠੀਕ ਹੈ ਜੀ, ਬਾਕੀ ਵਜਨ ਵਜੂਦ ਚੰਗਾ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਇੱਕ ਹਿਸਾਬ ਦਾ ਤੁਸੀਂ ਮੰਨ ਕੇ ਚੱਲੋ ਬਈ ਹਵਾਨਾ ਸਟਾਰਟ ਹੀ ਕੀਤਾ ਜੇ ਬਣਾਉਣਾ, ਤੇ ਮਹੀਨੇ ਤੀਕਰ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੂ। ਸਮੀ ਭਲੀ ਚੰਗੀ ਹੈ ਜੀ, ਰਾਜੀ ਰੂਜੀ ਤੁਸੀਂ ਦੇਖ ਸਕਦੇ ਹੋ। ਚਾਰੂ ਚੂਰੂ ਡਾਕਟਰ ਸਾਹਿਬ ਫੁੱਲ ਆ ਜੀ, ਦੇਸੀ ਰਹੀ ਆ, ਬਾਕੀ ਕਰਮ ਵਾਲੀ ਸਾਰਿਆਂ ਨਾਲੋਂ ਵੱਧ ਚਾਰੂ ਹੋਊਗੀ ਜਿਹੜੇ ਹਿਸਾਬ ਨਾਲ ਬੋਡੀ ਸਟਰਕਚਰ ਆ, ਚੈੱਕ ਕਰ ਸਕਦੇ ਆ ਜੀ।
ਚਲੋ ਬਹੁਤ ਹਾਂ, ਚੱਲ ਬਹੁਤ ਹੈ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਅੱਜ ਬਰਾੜ ਕੱਚੀ ਕੱਚੀ ਦੀ ਸਤਾਈ ਹਜ਼ਾਰ ਰੁਪਈਆ।
ਅੱਜ ਜਮਾ ਹੀ ਆਫਰ ਚ ਆ ਜੀ ਤਾਂ ਫਿਰ।
ਹਾਂ, ਆਫਰ ਜੀ ਆ ਬਸ।
ਠੀਕ ਆ ਜੀ, ਅੱਜ ਕੱਚੀ ਕੱਚੀ ਦੀ ਡਿਮਾਂਡ ਸਤਾਈ ਹਜ਼ਾਰ ਰੁਪਇਆ ਜਮਾ ਹੀ ਆਫਰ ਚ ਆ ਜੀ।
ਹਾਂਜੀ,
ਅੱਜ ਤਾਂ ਜਮਾ ਹੀ ਇੰਨੇ ਕੁ ਤਾਂ ਬਈ ਖਾਲੀ ਵੱਛੀ ਦਿੰਦੇ ਅੱਜ ਕੱਲ।
ਦਿੰਦੇ ਆ ਬਸ ਜਿਵੇਂ ਮਾਲ ਆਪਾਂ ਨੂੰ ਭਾਅ ਜਾਏ, ਆਪਾਂ ਭਾਅ 'ਚ ਵੇਚਣਾ।
ਠੀਕ ਹੈ ਜੀ, ਸਤਾਈ ਹਜ਼ਾਰ ਰੁਪਿਆ ਡਿਮਾਂਡ ਆ ਜੀ।
ਹਾਂਜੀ।
ਡਾਕਟਰ ਸਾਹਿਬ ਕਹਿੰਦੇ ਬਈ ਮਾਲ ਗਾਉਂ ਭਾਅ ਚ ਮਿਲਿਆ ਆਪਾਂ ਨੂੰ ਤੇ ਆਪਾਂ ਵੀ ਥੋੜਾ ਜਿਹਾ ਮਾਰਜਨ ਰੱਖ ਕੇ ਦੇ ਦੇਣਾ। ਅੱਗੇ ਵੀਰੇ ਪੰਜ ਨੰਬਰ ਬਾਹਰ ਹੀ ਲੈ ਆਇਓ ਜੀ ਇਹਨੂੰ।
ਪੰਜ ਪੰਜ ਨੰਬਰ ਵੈੜ ਫੁੱਲ ਬਰੀਡ ਆ ਬਰਾੜੇ ਦੀ, ਸੂਆ ਪਹਿਲਾ, ਦੰਦ ਨਹੀਂ ਵੇਖੇ ਬਰਾੜੇ ਯਾਰ।
ਠੀਕ ਹੈ ਜੀ। ਦੰਦੋ ਜੀ? ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਹਾਂ, ਸਮਾਂ ਕੋਈ ਲੈ ਜੂ ਦਸ ਬਾਰਾਂ ਦਿਨ ਵੀ ਜੀ।
ਠੀਕ ਹੈ ਜੀ, ਇਹਨੂੰ ਵੀ ਤੋੜ ਕੇ ਦਿਖਾ ਦੇ।
ਬਰੀਡ ਬਹੁਤ ਆ ਵੈੜ ਦੀ,
ਸਹੀ ਗੱਲ ਹੈ ਜੀ, ਬਰੀਡ ਚੰਗੀ ਹੈ ਜੀ, ਕਾਫੀ ਕਲਰ ਚ ਆ ਜਾਂਦੀ ਹੈ ਜੀ। ਪੰਦਰਾਂ ਦਿਨ ਲੈ ਜੂ ਜੀ?
ਦਸ ਬਾਰਾਂ ਪੰਦਰਾਂ ਵੀ ਲਿਜਾ ਸਕਦੀ ਆ ਬਰਾੜ।
ਦਸ ਦਸ ਤੋਂ ਬਾਰਾਂ ਦਿਨ ਲੈ ਜੂ ਜੀ। ਸੂਆ ਪਹਿਲਾ, ਸ਼ਾਈਨਿੰਗ ਚੰਗੀ ਹੈ ਜੀ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਚੈੱਕ ਕਰ ਸਕਦੇ ਹੋ ਜੀ। ਨੇੜੇ ਤੋਂ ਚੈੱਕ ਕਰਾ ਦਿੰਨੇ, ਸੋਹਣੀ ਫੇਸ ਕੁਆਲਿਟੀ, ਗੋਲ ਕੰਨ ਆ ਜੀ। ਥਣ ਨੇੜੇ ਤੋਂ ਦਿਖਾ ਦਿੰਨੇ ਆ, ਫੋਟ ਛਾਂਕ ਇਹਦੇ ਕੋਈ ਨਹੀਂ, ਜਿਹਦੇ ਫੋਟ ਛਾਂਕ ਹੋਈ ਆਪਾਂ ਦਿਖਾ ਦੇਈਦੀ ਆ ਜੀ। ਕੋਸ਼ਿਸ਼ ਮੇਰੀ ਇਹੀ ਹੁੰਦੀ ਆ ਵੀ ਹਰੇਕ ਪੱਖ ਤੋਂ ਪਸ਼ੂ ਦਿਖਾਇਆ ਜਾਵੇ, ਜੇ ਕੋਈ ਵੀਰੇ ਪੱਖ ਰਹਿ ਜਾਂਦਾ ਤਾਂ ਉਹਦੇ ਲਈ ਮਾਫੀ ਆ ਜੀ। ਤੇ ਇਹਦੀ ਵੀਰੇ ਪੰਜ ਨੰਬਰ ਦੀ ਡਿਮਾਂਡ ਜੀ?
ਇਹਦੀ ਬਰਾੜ ਉਨੱਤੀ ਹਜ਼ਾਰ ਰੁਪਈਆ।
ਅੱਜ ਤਾਂ ਜਮਾ ਹੀ ਆਫਰ ਹੀ ਲੱਗਿਆ ਪਿਆ ਜੀ।
ਹਾਂ, ਬਸ ਸਾਰੇ ਭਾਅ ਛੋਟੇ ਛੋਟੇ ਹੀ ਆ।
ਠੀਕ ਹੈ ਜੀ। ਲਓ ਜੀ, ਜਿਹਦੇ ਹੱਥ 'ਚ ਫੋਨ ਹੋਇਆ ਤੇ ਮੇਲਾ ਉਹਨੇ ਲੁੱਟਣਾ ਜੀ। ਕਿੰਨਾ ਕਿਹਾ ਸੀ? ਉਨੱਤੀ ਹਜ਼ਾਰ, ਉਨੱਤੀ ਹਜ਼ਾਰ ਰੁਪਿਆ ਪੰਜ ਨੰਬਰ ਦੀ ਡਿਮਾਂਡ ਆ।
ਉਨੱਤੀ ਹਜ਼ਾਰ ਰੁਪਈਆ।
ਛੇ ਨੰਬਰ ਵੀਰੇ ਬਾਹਰ ਹੀ ਲਈ, ਥੋੜਾ ਜਿਹਾ ਅੰਗ ਕ੍ਰਾਸ ਆ ਜਾਂਦਾ ਜੀ ਛੇ ਨੰਬਰ।
ਛੇ ਨੰਬਰ ਜਰਸੀ ਕ੍ਰੋਸ ਆ ਗਈ, ਨਿੱਗਰ ਬਹੁਤ ਆ ਵੈੜ, ਸੂਆ ਦੂਜਾ ਸੂੰਦੀ ਹੈ ਜੀ।
ਠੀਕ ਹੈ। ਸੂਆ ਕਿੰਨਵਾਂ ਜੀ? ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਵੀ ਕੋਈ ਦਸ ਬਾਰਾਂ ਦਿਨ ਦਾ ਸਮਾਂ ਲੈ ਜੂਗੀ ਜੀ।
ਠੀਕ ਹੈ ਜੀ, ਕ੍ਰਾਸ 'ਚ ਪੈ ਜਾਂਦੀ ਆ, ਬੇਲ ਵੀ ਚੰਗੀ ਆ ਜੀ, ਬਾਕੀ ਵਜਨ ਵੀ ਚੰਗਾ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਦਿਨ ਬਾਈ ਦੱਸਦਾ ਕਿ ਦਸ ਤੋਂ ਬਾਰਾਂ ਇਹ ਵੀ ਲੈ ਜੂਗੀ ਜੀ, ਦੁੱਧ ਚੰਗਾ ਪਾ ਜੂਗੀ, ਉਹ ਤੁਹਾਡੀ ਸੇਵਾ ਦੇ ਸਿਰ ਤੇ ਆ, ਪਰ ਆਪਾਂ ਨਹੀਂ ਕਹਿੰਦੇ ਬਈ ਕਿੰਨਾ ਪਾਊਗੀ। ਆਹ ਫੋਟ ਆ ਜੀ ਡਾਕਟਰ ਸਾਹਿਬ, ਮਾੜੀ ਜੀ ਚੱਲਦੀ ਚੁਲਦੀ ਤਾਂ ਨਹੀਂ ਜੀ?
ਨਹੀਂ ਚੱਲਦੀ ਬਰਾੜ, ਨਹੀਂ ਚੱਲਦੀ।
ਠੀਕ ਆ ਜੀ, ਆਪਾਂ ਹੈ ਵੀ ਮਾੜੀ ਜੀ ਆ, ਚਲੋ ਦਿਖਾਉਣ ਦਾ ਆਪਣਾ ਫਰਜ਼ ਸੀ, ਕੱਚੀ ਕੱਚੀ ਆ ਜੀ। ਅੱਜ ਫਿਰ ਇਹਦਾ ਭਾਅ ਜੀ
ਇਹਦਾ ਬੱਤੀ ਹਜ਼ਾਰ ਰੁਪਈਆ ਜੀ।
ਹੋ ਜੂ ਮਾੜਾ ਮੋਟਾ ਜਿਹਾ ਜੀ, ਜਮਾ ਜਾਇਜ਼ ਡਿਮਾਂਡ ਆ ਜੀ, ਬੱਤੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਜੀ।
ਹਾਂਜੀ, ਹੋ ਜਾਊਗਾ ਜੀ।
ਵਿੱਚੋਂ ਚਲੋ ਆਏ ਗਏ ਸੱਜਣ ਦਾ ਮਾਣ ਤਾਣ ਡਾਕਟਰ ਸਾਹਿਬ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਅੱਗੇ ਜੀ ਆ ਗਈ ਛੇ ਹਾਂ ਸੱਤ ਨੰਬਰ ਜੀ,
ਸੱਤ ਨੰਬਰ ਆ ਗਈ ਜੀ। ਸੱਤ ਨੰਬਰ ਤੇ ਵੈੜ ਚੌਗੀ ਆ ਬਰਾੜ, ਮੂੰਹ ਤੋਂ ਚਾਰ ਦੰਦ ਦਾ, ਬਰੀਡ ਬਹੁਤ ਆ ਵੈੜ ਦੀ, ਕੱਦ ਕਾਠ ਚੰਗਾ।
ਮੂੰਹ ਤੋਂ ਚਾਰ ਦੰਦ ਜੀ। ਠੀਕ ਹੈ, ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਛੇ ਸੱਤ ਦਿਨ ਬਸ ਜੀ ਤਿਆਰੀ ਆ, ਹਫਤੇ ਦੇ ਅੰਦਰ ਅੰਦਰ ਜੀ।
ਤਿਆਰੀਆਂ 'ਚ ਹੀ ਆ। ਠੀਕ ਹੈ ਜੀ, ਬਾਹਰ ਲਿਆਈ।
ਹਾਂਜੀ।
ਹਾਈਟ ਦੀ ਗੱਲ ਕਰਕੇ ਸਾਰਿਆਂ ਨਾਲੋਂ ਉੱਚੀ ਆ ਜੀ, ਬਾਕੀ ਤੁਹਾਨੂੰ ਦੇਖ ਹੀ ਰਹੀ ਹੋਣੀ ਆ ਜੀ, ਹਾਈਟ ਸਾਰਿਆਂ ਨਾਲੋਂ ਚੰਗੀ ਆ। ਤਿਆਰੀਆਂ 'ਚ ਹੀ ਆ, ਲਗਭਗ ਹਫ਼ਤੇ ਦੇ ਆਸੇ-ਪਾਸੇ ਡਾਕਟਰ ਸਾਹਿਬ ਕਹਿੰਦਾ ਸਮਾਂ ਲੈ ਜੂ। ਤੇ ਬਰੀਡ ਚੈੱਕ ਕਰੋ, ਸ਼ਾਈਨਿੰਗ ਚੈੱਕ ਕਰੋ, ਤਿਆਰੀ ਚੈੱਕ ਕਰ ਲਓ, ਸੋਹਣੀ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ। ਫੋਟ ਛਾਂਕ ਇਹਦੇ ਕੋਈ ਹੈ ਨਹੀਂ ਗੀ ਜੀ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਚਾਰ ਹੀ ਥਣ ਆ, ਗੈਪ ਤੇ ਲੱਗਿਆ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ, ਥਣਾਂ ਦੀ ਡਨ ਹੂ। ਤੇ ਇਹਦੀ ਕੀ ਡਿਮਾਂਡ ਆ ਜੀ?
ਇਹਦਾ ਤਰਤਾਲੀ ਹਜ਼ਾਰ ਰੁਪਈਆ ਜੀ।
ਠੀਕ ਆ ਜੀ, ਹੋ ਜੂ ਮਾੜਾ ਮੋਟਾ ਜੀ ਇਹਦੇ ਚੋਂ।
ਹਾਂਜੀ, ਕਰ ਦਿਆਂਗੇ ਜੀ।
ਚੰਗੀ ਆ ਜੀ ਵੈੜ, ਤਰਤਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਰਹਿਣ ਵਾਲੀ ਹੈ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ। ਅੱਗੇ ਆ ਗਈ ਆ ਜੀ ਅੱਠ ਨੰਬਰ ਜੀ।
ਅੱਠ ਨੰਬਰ ਤੇ ਸਾਹੀਵਾਲ ਜਰਸੀ ਕ੍ਰੋਸ ਹੈ ਜੀ।
ਠੀਕ ਆ ਜੀ।
ਪੰਦਰਾਂ ਦਿਨ ਬਾਕੀ ਹੈ ਜੀ, ਵੀਹ ਵੀ ਲਿਜਾ ਸਕਦੀ ਆ।
ਵੀਹ ਵੀ ਲਿਜਾ ਸਕਦੀ ਹੈ।
ਪਲੀ ਪੁਲੀ ਠੰਡੀ ਸੀਲ ਬਹੁਤ ਆ, ਚਮਕ ਦਮਕ ਬਹੁਤ ਆ ਵੈੜ ਦੀ।
ਠੀਕ ਹੈ ਜੀ, ਬਾਹਰ ਲਿਆਓ। ਹਾਈਟ ਉਹਦੇ ਜਿਹੜੀ ਆਪਾਂ ਸੱਤ ਨੰਬਰ ਤੇ ਦਿਖਾਈ ਸੀ ਹਾਈਟ, ਉਹਦੇ ਨਾਲੋਂ ਵੀ ਚਾਰ ਉਂਗਲਾਂ ਉੱਤੇ ਹੀ ਹੈ ਜੀ।
ਪੁੱਤ ਲਿਆ ਕੱਢ ਕੇ ਓਏ, ਉਹਦੇ ਨਾਲੋਂ ਵੀ ਜ਼ਿਆਦੇ ਹੈ ਜੀ।
ਤੇ ਬਾਕੀ ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਲਿਓ ਜੀ। ਕਿੰਨਾ ਸਮਾਂ ਦੱਸਿਆ ਸੀਗਾ ਜੀ?
ਪੰਦਰਾਂ ਦਿਨ ਹੀ ਰੱਖੋ ਜੀ।
ਠੀਕ ਆ, ਪੰਦਰਾਂ ਦਿਨ ਮੰਨ ਕੇ ਚੱਲੋ। ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ ਜੀ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਦਿਖਾ ਦਿੰਨੇ ਆ, ਸੋਹਣੇ ਆ। ਵੈਸੇ ਹੀ ਆ ਮਾੜੀ ਜੀ ਉਹ ਕੰਨੀ ਤੇ ਬਾਈ ਬੂਬੀ ਜੀ, ਇੱਕ ਮਾੜੀ ਜੀ ਚੱਲਦੀ ਚੁਲਦੀ ਤਾਂ ਡਾਕਟਰ ਸਾਹਿਬ।
ਨਹੀਂ ਜੀ ਨਹੀਂ ਬਰਾੜ ਸਾਹਿਬ, ਨਹੀਂ ਚੱਲ।
ਠੀਕ ਆ ਜੀ, ਪੰਦਰਾਂ ਦਿਨ ਬਾਕੀ ਆ ਜੀ। ਬਾਕੀ ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਲੱਗਿਆ ਵਾ, ਕੱਚੀ ਕੱਚੀ ਆ। ਤੇ ਅੱਜ ਕੱਚੀ ਦਾ ਭਾਅ ਜੀ ਇਹਦਾ
ਇਹਦਾ ਬੱਤੀ ਹਜ਼ਾਰ ਰੁਪਏ ਜੀ।
ਆਫਰ ਹੀ ਜਮਾਂ ਹੀ।
ਹਾਂਜੀ।
ਠੀਕ ਆ ਜੀ, ਬੱਤੀ ਹਜ਼ਾਰ ਰੁਪਿਆ ਡਿਮਾਂਡ ਆ ਜੀ। ਅੱਜ ਤਾਂ ਆਫਰ ਹੀ ਆ ਜੀ, ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਨੰਬਰ ਸਕਰੀਨ ਤੇ ਚੱਲਦਾ।
ਨੌ ਨੰਬਰ ਤੇ ਆਪਣੀ ਵੈੜ ਇੱਕ ਹੋਰ ਹੈ ਜੀ।
ਨੌ ਨੰਬਰ ਵੀ ਹੈਗੀ ਹੈ ਜੀ।
ਹਾਂਜੀ, ਪਹਿਲੇ ਸੂਏ ਸੂਈ ਹੈ ਜੀ।
ਇਹਦਾ ਕੀ ਡਿਟੇਲ ਆ ਜੀ? ਕਦੋਂ ਸੂਈ ਹੈ ਜੀ ਇਹ?
ਬਰਾੜ ਸੂਈ ਦਾ ਨਹੀਂ ਪਤਾ, ਐਵੇਂ ਝੂਠ ਮਾਰੀਏ ਕਿੱਦਣ ਦੀ ਸੂਈ ਆ।
ਠੀਕ ਹੈ ਜੀ। ਠੀਕ ਹੈ ਜੀ।
ਡੇਢ ਮਹੀਨਾ ਟੀਕਾ ਭਰੇ ਨੂੰ ਘਰ ਵਾਲਿਆਂ ਨੇ ਕਿਹਾ ਹੋਇਆ, ਪਰ ਆਪਾਂ ਨਹੀਂ, ਆਪਣੇ ਕੋਲੇ ਅੱਜ ਹੀ ਆਈ, ਉਹਨਾਂ ਨੇ ਕਿਹਾ ਵੀ ਡੇਢ ਮਹੀਨਾ ਹੋ ਗਿਆ ਟੀਕਾ ਭਰੇ ਨੂੰ।
ਆਪ ਹਾਂ, ਉਹ ਆਪਾਂ ਵੈਸੇ ਦੱਸ ਦਿੰਨੇ, ਕੋਈ ਆਪਦਾ ਬਚਤ ਰੱਖ ਲੈ ਪੰਦਰਾਂ ਦਿਨ ਜੀ।
ਉਹ ਅਗਲੇ ਦੀ, ਹਾਂ ਅਗਲੇ ਦੀ ਕਰਮ ਆ ਜੀ, ਗੱਭਣ ਆ ਕਿ ਨਹੀਂ।
ਠੀਕ ਹੈ ਜੀ।
ਮੰਨ ਲਓ ਸੂਈ ਮਹੀਨੇ ਦੀ ਆ, ਛੇਆਂ ਦੀ ਆ, ਦੋ ਦੀ ਆ, ਚੌਂ ਦੀ, ਆਪਾਂ ਨੂੰ ਨਹੀਂ ਪਤਾ ਜੀ।
ਠੀਕ ਹੈ ਜੀ,
ਡੇਢ ਮਹੀਨਾ ਟੀਕਾ ਭਰੇ ਨੂੰ ਹੋਇਆ ਤੇ ਗਿਆਰਾਂ ਕਿਲੋ ਕੰਡੇ ਵਾਲਾ ਦੁੱਧ ਆ ਜੀ, ਜੋ ਕੇ ਦੇ ਦਿਆਂਗੇ ਜੀ।
ਜੋਕ ਕੇ ਦੇ ਦਾਂਗੇ, ਤੋਰ ਕੇ ਦਿਖਾ ਦੀ। ਹਾਈਟ ਵੀ ਚੰਗੀ ਆ, ਰੰਗ ਪ੍ਰਿੰਟ ਵੀ ਚੰਗਾ। ਡਾਕਟਰ ਸਾਹਿਬ ਕਹਿੰਦੇ ਬਈ ਆਪਾਂ ਨੂੰ ਨਹੀਂ ਪਤਾ ਕਿੰਨਾ ਸਮਾਂ ਹੋ ਗਿਆ ਸੂਈ ਨੂੰ ਜੀ, ਕਿਉਂਕਿ ਆਪਾਂ ਤਾਂ ਲਿਆਂ ਲਿਆਂਦੀ ਹੋਈ ਆ।
ਪਹਿਲਾ ਸੂਆ ਜੀ।
ਸੂਆ ਪਹਿਲਾ ਜੀ, ਗਿਆਰਾਂ ਕਿਲੋ ਨੈਟ ਦੁੱਧ ਤਿਆਰ ਆ ਤੇ ਡੇਢ ਮਹੀਨਾ ਹੋ ਗਿਆ ਏ ਆਈ ਹੋਈ ਨੂੰ।
ਪਿੱਛੋਂ ਲੇਵਾ ਵਿਖਾ ਦਿਓ ਚੰਗੀ ਤਰ੍ਹਾਂ।
ਤੇ ਫਿਟਨੈਸ ਚੈੱਕ ਕਰੋ ਜੀ ਹਵਾਨੇ ਦੀ, ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ, ਠੰਡੀ ਸੀਲ ਪੂਰੀ ਹੈ ਜੀ।
ਠੰਡੀ ਸੀਲ ਭਾਵੇਂ ਜਵਾਕ ਚੋਦ ਵਿੱਚ ਆ, ਏਡਾ ਚੰਗਾ ਲੱਗੇ।
ਠੀਕ ਹੈ, ਡਿਮਾਂਡ ਜੀ ਫਿਰ ਇਹਦੀ ਹੋ ਜੂ ਮਾੜਾ ਮੋਟਾ ਜੀ।
ਇਹਦਾ ਪੈਂਤੀ ਹਜ਼ਾਰ ਰੁਪਈਆ ਜੀ। ਹਾਂਜੀ, ਕਰ ਦਿਆਂਗੇ ਬਰਾੜ ਸਾਹਿਬ।
ਇਹਦੀ ਪੈਂਤੀ ਹਜ਼ਾਰ ਰੁਪਿਆ ਡਿਮਾਂਡ ਆ ਜੀ, ਬਾਕੀ ਲੈਸ ਹੋ ਜਾਊਗਾ ਜੀ।
ਵਿਖਾ ਦਿਓ ਜੀ ਥਾਣ ਥੂਣ ਦੀ ਮਰਜ਼ੀ।
ਫੋਟ ਛਾਂਗ ਕੋਈ ਨਹੀਂ, ਥਣ ਮੰਜੇ ਦੇ ਪਾਵੇ ਵਾਂਗੂ ਖੜੇ ਆ ਜੀ, ਕੱਲਾ ਕੱਲਾ ਨਿਖੜਵਾ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਰੰਗ ਪ੍ਰਿੰਟ ਦੀ ਚੰਗੀ ਆ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।